ਧੰਨ Baba Shri Chand Ji. ਇਨਸਾਨਾਂ ਤੋਂ ਵੀ ਨੇੜੇ ਪਰਮਾਤਮਾ ਜਾਨਵਰਾਂ ਦੇ ਕੋਲ ਹੈ। ਇਨਸਾਨ ਚਾਹੇ ਮੰਨੇ ਚਾਹੇ ਨਾ ਮੰਨੇ, ਇਨਸਾਨ ਦੇ ਵਿਚਾਰ ਇੱਕ ਜਗ੍ਹਾ ਦੇ ਉੱਤੇ ਸੀਮਤ ਨਹੀਂ ਹੁੰਦੇ। ਵਿਚਾਰ ਵਿਚਾਰ ਦਾ ਭਾਵ ਇੱਕ ਵਿਚਾਰ ਇਨਸਾਨ ਦੇ ਦਿਮਾਗ ਵਿੱਚ ਕਦੇ ਵੀ ਨਹੀਂ ਆਉਂਦਾ। ਇੱਕ ਦੇ ਨਾਲ ਹਜ਼ਾਰਾਂ ਵਿਚਾਰ ਆਉਂਦੇ ਹਨ। ਇੱਕ ਵਿਚਾਰ ਇਨਸਾਨ ਜਦੋਂ ਪੈਦਾ ਕਰਦਾ ਹੈ, ਉਸ ਦੇ ਵਿਰੋਧ ਅਤੇ ਫੇਵਰ ਵਿੱਚ ਕਈ ਤਰ੍ਹਾਂ ਦੇ ਵਿਚਾਰ ਉਤਪੰਨ ਹੁੰਦੇ ਹਨ। ਇੱਕ ਵਿਚਾਰ ਕਦੇ ਵੀ ਪੈਦਾ ਨਹੀਂ ਹੁੰਦਾ। ਜੀਵ ਜੰਤ ਸਾਰੇ ਪਰਮਾਤਮਾ ਦੇ ਬਣਾਏ ਹੋਏ ਹੀ ਹਨ, ਪਰ ਇਨਸਾਨ ਉਹਨਾਂ ਵਿੱਚ ਪਰਮਾਤਮਾ ਨੂੰ ਨਹੀਂ ਲੱਭਦਾ। ਇਨਸਾਨ ਨੂੰ ਉਹਨਾਂ ਵਿੱਚ ਪਰਮਾਤਮਾ ਦਿਖਾਈ ਹੀ ਨਹੀਂ ਦੇਵੇਗਾ, ਕਿਉਂਕਿ ਇਨਸਾਨ ਦੀ ਬੁੱਧੀ ਉਹਨਾਂ ਨੂੰ ਸਮਝਣ ਵਾਸਤੇ ਬਣੀ ਹੀ ਨਹੀਂ। ਇਨਸਾਨ ਦੀ ਬੁੱਧੀ ਤਾਂ ਬਸ ਇਨਸਾਨ ਦੇ ਵਿਚਾਰਾਂ ਨੂੰ ਹੀ ਸਮਝਣ ਵਾਸਤੇ ਬਣੀ ਹੈ। ਇਨਸਾਨ ਜੋ ਸਮਝਦਾ ਹੈ, ਉਸ ਤੋਂ ਉਲਟ ਹੈ ਪਰਮਾਤਮਾ ਦੀ ਦੁਨੀਆ। ਇੱਕ ਜਾਨਵਰ ਨੂੰ ਚੋਗਾ ਪਾਣਾ, ਇੱਕ ਜਾਨਵਰ ਨੂੰ ਰੋਟੀ ਦੇਣੀ ਉਸ ਦੇ ਸਮਾਨ ਹੈ ਜਿਵੇਂ ਇੱਕ ਆਦਮੀ ਨੂੰ ਖਾਣਾ ਖਵਾਇਆ। ਆਦਮੀ ਤਾਂ ਇਨਸਾਨ ਤਾਂ ਬੋਲ ਕੇ ਦੱਸਦਾ ਹੈ, ਜਾਨਵਰ ਬੋਲ ਕੇ ਨਹੀਂ ਦੱਸ ਸਕਦੇ। ਇੱਕ ਛੋਟਾ ਜਿਹਾ ਪੰਛੀ ਆਪਣੇ ਬੱਚਿਆਂ ਵਾਸਤੇ ਆਪਣੇ ਆਲ੍ਹਣੇ ਵਿੱਚ ਉਹ ਦਾਣੇ ਲੈ ਕੇ ਜਾਂਦਾ ਹੈ, ਉਸ ਦੇ ਬੱਚੇ ਵੀ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਨ ਅਤੇ ਦੇਣ ਵਾਲੇ ਦਾ ਧੰਨਵਾਦ ਕਰਦੇ ਹਨ। ਚਾਹੇ ਇਨਸਾਨ ਮੰਨੇ ਚਾਹੇ ਨਾ ਮੰਨੇ, ਹਰ ਇੱਕ ਦਾ ਕਰਮ ਦਾ ਹਿਸਾਬ ਹੋਣਾ ਹੈ, ਚਾਹੇ ਇਨਸਾਨ ਮੰਨੇ ਚਾਹੇ ਨਾ ਮੰਨੇ। ਇੱਕ ਫਿਲਮ ਵਿੱਚ ਇੱਕ ਹੀਰੋ ਨੂੰ ਚੰਗਾ ਦੱਸਿਆ ਜਾਂਦਾ ਹੈ, ਅਸਲ ਵਿੱਚ ਜੋ ਹੀਰੋ ਹੁੰਦਾ ਹੈ ਉਹ ਉਸ ਨਾਲੋਂ ਅਮੀਰ ਹੁੰਦਾ ਹੈ ਆਪਣੀ ਅਸਲ ਜ਼ਿੰਦਗੀ ਦੇ ਵਿੱਚ। ਭਾਵੇਂ ਵਿਲਨ ਨੂੰ ਉਸ ਤੋਂ ਜ਼ਿਆਦਾ ਅਮੀਰ ਦੱਸਿਆ ਜਾਵੇ, ਪਰ ਅਸਲ ਜ਼ਿੰਦਗੀ ਦੇ ਵਿੱਚ ਜੋ ਹੀਰੋ ਹੁੰਦਾ ਹੈ ਉਸ ਦੀ ਇੱਜ਼ਤ ਵੀ ਜ਼ਿਆਦਾ ਹੁੰਦੀ ਹੈ ਅਤੇ ਪੈਸਾ ਵੀ ਜ਼ਿਆਦਾ ਹੁੰਦਾ ਹੈ। ਉਸੇ ਤਰ੍ਹਾਂ ਇਸ ਧਰਤੀ ਦੇ ਉੱਤੇ ਜੋ ਚੰਗੇ ਨੇਕ ਕੰਮ ਕਰਦਾ ਹੈ ਹੀਰੋ ਦੀ ਤਰ੍ਹਾਂ, ਪਰਮਾਤਮਾ ਦੀ ਦਰਗਾਹ ਦੇ ਵਿੱਚ ਉਸ ਦੀ ਵੈਲਿਊ ਜ਼ਿਆਦਾ ਹੁੰਦੀ ਹੈ ਅਤੇ ਉਸ ਨੂੰ ਐਸ਼ ਆਰਾਮ ਸਭ ਮਿਲਦੇ ਹਨ, ਜੋ ਇੱਕ ਸਵਰਗ ਦਾ ਭਾਗੀਦਾਰ ਬਣਾਉਣਗੇ।